ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ? ਉੱਦਾਂ ਪਤਾ ਹੀ ਹੋਣਾ ਸਾਰਿਆਂ ਨੂੰ ਵੀਡੀਓ ਮੈਂ ਕਾਹਤੋਂ ਨਹੀਂ ਸੀ ਪਾਉਂਦਾ। ਡੈਡੀ ਪੂਰਾ ਹੋ ਗਿਆ ਸੀਗਾ ਤਾਂ ਕਰਕੇ। ਜਦੋਂ ਲਾਸਟ ਵੀਡੀਓ ਮੈਂ ਪਾਈ ਸੀ, ਮੇਰੇ ਖਿਆਲ ਨਾਲ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ, ਹੋਸਪਿਟਲ ਦੇ ਵਿੱਚ ਉਦੋਂ ਪਾਈ ਸੀ। ਉਹ ਤੋਂ ਫਿਰ 2-4 ਕੁ ਦਿਨਾਂ ਬਾਅਦ ਡੈਡੀ ਪੂਰਾ ਹੋ ਗਿਆ ਸੀਗਾ। ਅਤੇ ਫਿਰ ਕੈਮਰਾ ਚੱਕਣ ਦੀ ਹਿੰਮਤ ਹੀ ਨਹੀਂ ਪਈ, ਬਾਅਦ 'ਚ ਦਿਲ ਹੀ ਨਹੀਂ ਕੀਤਾ। ਬਾਕੀ ਅੱਜ ਮਹੀਨੇ ਬਾਅਦ ਮੈਂ ਵੀਡੀਓ ਸ਼ੂਟ ਕਰਨ ਲੱਗਾ, ਉਹ ਵੀ ਬਾਘਾ ਆਇਆ ਸੀਗਾ, ਫਿਰ ਨਿਕਲੇ ਬਾਹਰ ਨੂੰ। ਗੱਲਬਾਤ ਇੱਦਾਂ ਹੋਈ ਸੀਗੀ, ਜਦੋਂ ਮੈਂ ਹੋਸਪਿਟਲ ਸੀ ਨਾ, ਉੱਥੇ ਚੂਲੇ 'ਤੇ ਜਦੋਂ ਸੱਟ ਲੱਗ ਗਈ ਸੀ ਡੈਡੀ ਦੇ, ਉੱਥੇ ਲੈ ਗਏ ਸੀਗੇ। ਉਹ ਤੋਂ ਬਾਅਦ ਫਿਰ ਉਹ ਕਹਿੰਦੇ ਸੀ ਆਪਰੇਸ਼ਨ ਕਰਨਾ ਆ, ਅਤੇ ਮੈਂ ਫਿਰ ਪਤਾ ਪੁਤਾ ਕੀਤਾ। ਫਿਜੀਓਥੈਰੇਪੀ ਵਾਲਾ ਜਿਹੜਾ ਲਾਇਆ ਸੀਗਾ ਉਹ ਆਉਂਦਾ ਹੁੰਦਾ ਸੀ ਦੋ ਟਾਈਮ। ਮੇਰੇ ਖਿਆਲ ਨਾਲ ਮੈਂ ਵੀਡੀਓ 'ਚ, ਮੈਨੂੰ ਯਾਦ ਨਹੀਂ, ਜਦੋਂ ਅਖੀਰਲੀ ਵੀਡੀਓ ਪਾਈ ਸੀ ਮੈਂ ਉਹਦੇ ਵਿੱਚ ਦੱਸਿਆ ਸੀ ਸਾਰਾ ਕੁਛ ਵੀ ਫਿਜੀਓਥੈਰੇਪੀ ਵਾਲਾ ਆਉਂਦਾ ਆ। ਇੱਕ ਆਪਣਾ ਕੇਅਰ ਟੇਕਰ ਆਉਂਦਾ ਹੁੰਦਾ ਸੀ, ਉਹ ਫਿਰ ਮੇਰੇ ਨਾਲ ਡੈਡੀ ਨੂੰ ਪਾਸਾ ਦਵਾਉਂਦਾ ਹੁੰਦਾ ਸੀਗਾ, ਕਿਉਂਕਿ ਲੰਮੇ ਪੈ ਪੈ ਕੇ ਨਾ ਬੈਕ ਸਾਈਡ 'ਤੇ ਸਕਿੰਨ ਖਰਾਬ ਹੋਣ ਲੱਗ ਪੈਂਦੀ ਆ। ਉਹਨੇ ਮੇਰੇ ਨਾਲ ਪਾਸਾ ਦਵਾਉਣਾ ਸਾਰਾ, ਅਸੀਂ ਦੋਵਾਂ ਨੇ ਕਰਨਾ। ਉਹ ਵਿਚਾਰਾ 3 ਕੁ ਦਿਨ ਹੀ ਆਇਆ, ਉਹ ਬੰਦਾ ਬਹੁਤ ਵਧੀਆ ਸੀ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜੇ ਡੈਡੀ ਸਹੀ ਹੋ ਗਿਆ ਨਾ, ਮੈਂ 2-4 ਦਿਨਾਂ ਤੱਕ ਨਾ ਫਿਰ ਆਪਾਂ ਇੱਕ ਵੀਡੀਓ ਬਣਾਵਾਂਗੇ। ਉਹ ਬੰਦਾ ਹੀ ਬਹੁਤ ਵਧੀਆ ਯਾਰ, ਉਹ ਸ਼ਹਿਰ ਦੇ ਵਿੱਚ ਬਣਿਆ ਦਾ ਇੱਦਾਂ ਪੱਕਾ ਹੀ ਲੱਗਾ ਹੋਇਆ ਵਾ। ਅੱਜ ਕੱਲ੍ਹ ਤੁਹਾਨੂੰ ਪਤਾ ਕਿਸੇ ਕੋਲ ਟਾਈਮ ਨਹੀਂ ਹੈਗਾ ਆਪਣੇ ਮਾਂ ਪਿਓ ਨੂੰ ਸਾਂਭਣ ਨੂੰ। ਅਤੇ ਚਲੋ ਆਪਾਂ ਤਾਂ ਖੁਸ਼ਕਿਸਮਤ ਸੀ ਵੀ ਮੈਂ ਮਹੀਨਾ ਡੇਢ ਮਹੀਨਾ ਸੇਵਾ ਕਰ ਲਈ। ਉਹ ਦਿਨਾਂ ਦੇ ਵਿੱਚ ਸਿੱਖਿਆ ਵੀ ਮੈਂ ਬੜਾ ਕੁਛ, ਕਿੰਨਾ ਕੁਛ ਦੇਖ ਲਿਆ ਮਹੀਨੇ ਵਿੱਚ ਹੀ। ਇਹ ਮੈਂ ਉੱਦਾਂ ਉਦੋਂ ਵੀ ਸ਼ੂਟ ਕਰਨੀ ਸੀ ਵੀਡੀਓ, ਉਦੋਂ ਮੇਰਾ ਫਿਰ ਦਿਲ ਨਹੀਂ ਕੀਤਾ। ਕਿੰਨੇ ਦਿਨਾਂ ਦਾ ਮੈਂ ਆਉਣ ਨੂੰ ਕਰਦਾ ਸੀਗਾ ਇੱਥੇ ਵੀ ਜਾ ਕੇ ਮੋਟਰ 'ਤੇ ਵੀਡੀਓ ਪਾਉਂਦੇ, ਦੱਸਦੇ ਹਾਂ ਸਾਰਿਆਂ ਨੂੰ। ਇੱਦਾਂ ਹੀ ਕਰਦੇ ਕਰਦੇ ਅੱਜ ਪਾਉਂਦਾ, ਕੱਲ੍ਹ ਪਾਉਂਦਾ, ਅੱਜ ਪਾਉਂਦਾ, ਕੱਲ੍ਹ ਪਾਉਂਦਾ, ਦਿਲ ਜਿਹਾ ਹੀ ਨਹੀਂ ਸੀ ਕਰਦਾ। ਪਰ ਅੱਜ ਵਾਹਵਾ ਕਰ ਕਰਾ ਕੇ ਬਾਘਾ ਕਹਿੰਦਾ ਚੱਲ ਚੱਲੀਏ ਆਪਾਂ ਮੋਟਰ 'ਤੇ ਬਹਿੰਦੇ 10 ਮਿੰਟ ਜਾ ਕੇ। ਇਹ ਆਏ, ਮੈਂ ਕਿਹਾ ਚਲੋ ਹੁਣ ਜ਼ਿੰਦਗੀ ਥੋੜ੍ਹਾ ਆਪਣੀ ਰੋਕ ਲੈਣੀ, ਜਾਣ ਵਾਲੇ ਚੱਲ ਜਾਂਦੇ ਆ, ਜ਼ਿੰਦਗੀ ਤਾਂ ਚਲਾਉਣੀ ਪੈਣੀ ਆ, ਸਾਰਾ ਕੁਛ ਉੱਦਾਂ ਹੀ ਰਹਿ ਜਾਣਾ ਆ, ਜਾਣ ਵਾਲਿਆਂ ਨੇ ਚੱਲ ਜਾਣਾ ਆ।
ਬਾਕੀ ਜਿਨ੍ਹਾਂ ਨੂੰ ਪਤਾ ਲੱਗਾ ਸੀਗਾ ਵੀ ਭੋਗ 'ਤੇ, ਕਈ ਆਪਣੇ ਵੀਡੀਓ ਵੇਖਣ ਵਾਲੇ ਭੋਗ 'ਤੇ ਵੀ ਆਏ ਸੀਗੇ। ਮੈਂ ਉਹ ਸਟੋਰੀ ਪਾਈ ਸੀ ਸ਼ਾਇਦ ਵੀ ਇੰਨੀ ਤਰੀਕ ਨੂੰ ਭੋਗ ਆ। ਹੋਰ ਕਈ ਜਣੇ ਮਿਲੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਵੀ ਇੱਦਾਂ ਕਰਕੇ। ਹੁਣ ਮਾੜਾ ਮੋਟਾ ਬਾਹਰ ਬੂਹਰ ਘੁੰਮ ਫਿਰ ਲਈਦਾ ਆ ਹੌਲੀ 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 ਹੌਲੀ। ਹੁਣ ਮੂਡ ਚੇਂਜ ਹੋਣ ਲੱਗ ਪਿਆ ਆ। ਬਾਕੀ ਆਪਣਾ ਬਾਘਾ ਮਿੱਤਰ ਦਿਲਬਾਗ ਸਿੰਘ ਤੇ ਮੈਂ ਆਏ ਆ ਮੋਟਰ ਤੇ। ਦਿਲਬਾਗ ਸਿੰਘ ਸੰਧੂ, ਇਹ ਵੀ ਬਹੁਤ ਟਾਈਮ ਬਾਅਦ ਆਇਆ ਕੈਮਰੇ ਸਾਹਮਣੇ। ਰੇਤਾ ਦੇਖ ਓਏ, ਹੈਂ।
ਰੇਤਾ ਬੜੀ ਸੁੱਟੀ ਆ ਇਹ ਸਾਰੀ।
ਭਰਿਆ ਪਿਆ ਚਲਾ ਚਵੱਚਾ। ਯਾਰ ਇੱਥੇ ਇੰਨੀ ਸਫਾਈ ਰੱਖਦੇ ਹੁੰਦੇ ਸੀ ਨਾ ਜਦੋਂ ਅਸੀਂ ਆਉਂਦੇ ਹੁੰਦੇ ਸੀ, ਘਾਹ ਘੂਹ
ਚੇਤਾ ਕਰਿਆ ਆਪਾਂ ਨਹਾਉਣਾ ਸੀ, ਰੇਤੇ ਰੇਤੇ ਹੋ ਗਏ।
ਵਿੱਚ।
ਕੱਛਿਆਂ 'ਚ ਰੇਤਾ ਆ ਗਈ।
ਆਹੋ ਨਾ, ਮੈਂ ਬੜੀ ਸਫਾਈ ਰੱਖੀ ਸੀ। ਬਾਅਦ ਚ ਯਾਰ ਆਉਣਾ ਹੀ ਹਟ ਗਏ ਇੱਥੇ ਯਾਰ। ਆ ਵੀ ਫਿੱਕਾ ਜਿਹਾ ਹੋ ਗਿਆ ਰੰਗ ਸਾਰਾ ਹੀ। ਹੁਣ ਪਾਵਾਂਗੇ ਹੌਲੀ ਹੌਲੀ ਵੀਡੀਓ, ਰੈਗੂਲਰ ਪਾਇਆ ਕਰਾਂਗੇ ਜਿੱਦਾਂ ਪਹਿਲਾਂ ਪਾਉਂਦੇ ਹੁੰਦੇ ਸੀਗੇ। ਹੋਇਆ ਹੀ ਬੜਾ ਕੁਛ ਉਹਨਾਂ ਦਿਨਾਂ ਦੇ ਵਿੱਚ ਨਾ। ਮਾੜਾ ਟਾਈਮ ਜਦੋਂ ਆਉਂਦਾ, ਤੁਹਾਨੂੰ ਪਤਾ ਆ, ਉਹ ਫਿਰ ਦੱਸ ਕੇ ਨਹੀਂ ਆਉਂਦਾ, ਆ ਜਾਂਦਾ। ਹੁਣ ਕਿੰਨੀਆਂ ਗੱਡੀਆਂ ਘਰੇ ਮੇਰੇ ਕੋਲ ਚਾਰ ਚਾਰ ਖੜ੍ਹੀਆਂ ਰਹਿੰਦੀਆਂ ਹੁੰਦੀਆਂ ਸੀ, ਚਾਰ ਚਾਰ, ਤਿੰਨ ਤਿੰਨ ਕਈ ਵਾਰੀ। ਜਿੱਦਣ ਡੈਡੀ ਜ਼ਿਆਦਾ ਢਿੱਲਾ ਹੋ ਗਿਆ ਨਾ, ਘਰ 'ਚ ਕੋਈ ਗੱਡੀ ਨਹੀਂ ਸੀ ਖੜ੍ਹੀ। ਜਿਮਣੀ ਸੀ ਨਾ, ਜਿਮਣੀ ਵੀ ਡੈਡੀ ਦਾ, ਉਹ ਮੈਨੂੰ ਜਿਹੜਾ ਕੇਅਰ ਟੇਕਰ ਆਉਂਦਾ ਨਾ, ਉਹ ਕਹਿੰਦਾ ਹੁੰਦਾ ਸੀਗਾ ਵੀ ਭਾਈ ਸੂਪ ਪਿਆ ਲਿਆ ਕੇ। ਡਾਕਟਰ ਵੀ ਕਹਿੰਦੇ ਸੀ ਵੀ ਦੇ ਦੇ, ਛੇਤੀ ਹੱਡੀ ਜੁੜ ਜੂਗੀ। ਮੈਂ ਲੈਣ ਚੱਲ ਗਿਆ, 9:30 10 ਦੀ ਗੱਲ ਸੀ। ਅੱਗੇ ਮੁੰਡੇ ਆਏ, ਉਹਨਾਂ ਨੇ ਪੀਤੀ ਸੀ ਸ਼ਰਾਬ। ਉਹਨਾਂ ਨੇ ਗੱਡੀ ਲਿਆ ਕੇ ਸਿੱਧੀ ਹਾਈਵੇ ਦੇ ਵਿੱਚ ਖੜ੍ਹੀ ਕਰ ਦਿੱਤੀ। ਪੀਤੀ ਜ਼ਿਆਦਾ ਸੀ ਉਹਨਾਂ ਨੇ। ਇੱਧਰੋਂ ਮੈਂ ਜਾਣ ਦਿਆਂ ਸੀਗਾ 80 70, 60 70 'ਤੇ ਜਾਣ ਦਿਆਂ ਸੀਗਾ ਮੈਂ, ਸਿੱਧੀ ਜਿਮਣੀ ਵਿੱਚ ਮੈਂ ਕੱਟਤੀ। ਪਹਿਲਾਂ ਉਹਨਾਂ ਦੇ ਵਿੱਚ ਵੱਜੀ, ਉਹਨਾਂ ਦੀ ਗੱਡੀ ਉੜ ਕੇ ਪਰਾਂ ਨੂੰ ਡਿੱਗੀ। ਉਹਨਾਂ ਦੇ ਵਿੱਚ ਵੱਜ ਕੇ ਮੈਂ ਸਟੀਅਰਿੰਗ ਕੱਟ ਦਿੱਤਾ ਕਨੈਕਟਰ ਸਾਈਡ ਨੂੰ, ਸਿੱਧੀ ਫੁੱਟਪਾਥ 'ਤੇ ਚੜ੍ਹ ਗਈ ਜਾ ਕੇ ਸੈਂਟਰ 'ਤੇ, ਐਂ ਲਟਕ ਗਈ। ਇੱਧਰਲਾ ਪਾਸਾ ਜਿਮਣੀ ਦਾ ਖਿੱਲਰ ਗਿਆ। ਇਹ ਆ ਵੀ ਮੇਜਰ ਐਕਸੀਡੈਂਟ ਨਹੀਂ ਹੋਇਆ, ਜਿੱਦਾਂ ਪਾਰਟ ਜਿਹੜੇ ਸੀ ਨਾ ਉਹ ਡੈਮੇਜ ਹੋ ਗਏ ਅਤੇ ਸਾਰੀ ਸੱਟ ਜਿਹੜੀ ਸੀ ਉਹ ਟਾਇਰ ਨੇ ਝੱਲ ਲਈ। ਉੱਦਣ ਰਾਤ ਨੂੰ 4 ਵਜੇ ਫਿਰ ਗੱਡੀ ਟੋਅ ਕਰਾ ਕੇ ਮੁੰਡੇ ਆਪਣੇ ਆ ਗਏ ਸੀ ਮਿੱਤਰ, 4 ਵਜੇ ਟੋਅ ਕਰਾ ਕੇ ਗੱਡੀ ਏਜੰਸੀ ਛੱਡ ਕੇ ਗਏ। ਅਤੇ ਉਹ ਤੋਂ ਅਗਲੇ ਦਿਨ ਦੀ ਗੱਲ ਹੀ, ਅਗਲੇ ਦਿਨ ਡੈਡੀ ਜ਼ਿਆਦਾ ਢਿੱਲਾ ਹੋ ਗਿਆ। ਫਿਰ ਮੈਂ ਐਂਬੂਲੈਂਸ ਫੋਨ ਕੀਤਾ, ਐਂਬੂਲੈਂਸ ਵਾਲਾ ਆਇਆ, ਰਾਤ ਦੇ ਵੱਜੇ ਸੀ ਉਦੋਂ 2 ਕੁ। ਫਿਰ ਉਹਨਾਂ ਨੇ 3 ਕੁ ਦਿਨ ਵੈਂਟੀਲੇਟਰ 'ਤੇ ਰੱਖਿਆ। ਫਿਰ ਆਪਣੇ 3 ਦਿਨ ਮੈਨੂੰ ਪਤਾ ਸੀ ਕਿੱਦਾਂ ਕੱਢੇ। ਅਤੇ ਫਿਰ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਸੀ ਆਪਣਿਆਂ ਨੂੰ, ਰਿਸ਼ਤੇਦਾਰਾਂ ਨੂੰ, ਆਏ ਉੱਥੇ। ਅਤੇ ਫਿਰ ਡਾਕਟਰ ਸਾਹਿਬ ਆਪਣੇ ਆ ਧੰਜੂ, ਜਿਨ੍ਹਾਂ ਨੂੰ ਮੈਂ ਵੀਡੀਓ ਵਿੱਚ ਦਿਖਾਉਂਦਾ ਹੁੰਦਾ, ਜਿਨ੍ਹਾਂ ਕੋਲੋਂ ਅਖੀਰਲੇ ਦਿਨਾਂ 'ਚ ਡੈਡੀ ਦੇ ਮੈਂ ਲੈ ਕੇ ਜਾਂਦਾ ਹੁੰਦਾ ਸੀ ਉਹਨਾਂ ਨੂੰ ਉੱਥੇ ਆਪਣੇ, ਉਹ ਵੀ ਘਰ ਵੀ ਆਏ ਸੀਗੇ, ਉਹਨਾਂ ਕੋਲ ਟਰੀਟਮੈਂਟ ਵੀ ਕਰਾਉਂਦਾ ਸੀਗਾ। ਅਤੇ ਉਹ ਆਏ, ਉਹਨਾਂ ਨੇ ਮੈਨੂੰ ਬੜਾ ਹੌਸਲਾ ਦਿੱਤਾ ਵੀ ਤੈਨੂੰ ਫੈਸਲਾ ਲੈਣਾ ਪੈਣਾ, ਕਿਉਂਕਿ ਡਾਕਟਰ ਆਪ ਮੂੰਹੋਂ ਕਹੀ ਜਾਂਦੇ ਸੀ ਵੀ ਜਿੰਨੀ ਅਸੀਂ ਮੈਡੀਸਨ ਅੰਦਰ ਸਿੱਟ ਦਿੱਤੀ ਹੈ ਨਾ ਸਰੀਰ ਦੇ, ਇੰਨੀ ਮੈਡੀਸਨ ਨਾਲ ਸਰੀਰ ਰਿਕਵਰ ਕਰ ਲੈਣਾ ਚਾਹੀਦਾ ਆ। ਅਤੇ ਮੂੰਹੋਂ ਤਾਂ ਨਹੀਂ ਉਹ ਕਹਿੰਦੇ ਹੁੰਦੇ ਵੀ ਤੁਸੀਂ ਲੈ ਜਾਓ, ਉਹ ਤਾਂ ਆਪਣਾ ਡਿਸੀਜਨ ਹੁੰਦਾ ਆ। ਫਿਰ ਹੋਰ ਵੀ ਆਏ ਸਾਰੇ ਰਿਸ਼ਤੇਦਾਰ ਸਾਰੇ, ਫਿਰ ਡਾਕਟਰ ਨੇ ਉਹਨੂੰ ਬੜਾ ਸਮਝਾਇਆ ਵੀ ਤੈਨੂੰ ਹੀ ਡਿਸੀਜਨ ਲੈਣਾ ਪੈਣਾ, ਤੂੰ ਕਰਨਾ ਜੋ ਹੁਣ ਕਰਨਾ ਆ। ਫਿਰ ਮੈਂ ਜਾਂਦਾ ਸੀਗਾ ICU ਦੇ ਵਿੱਚ, ਜਿੱਥੇ ਵੈਂਟੀਲੇਟਰ 'ਤੇ ਲੱਗਿਆ ਡੈਡੀ, ਲਾ ਦਿੰਦੇ ਉਹਨਾਂ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਮੂੰਹ 'ਚ ਪੈਪ ਪਾ ਦਿੰਦੇ ਆ, ਇੱਕ ਸੂਈ ਧੌਣ 'ਤੇ ਲਾ ਦਿੰਦੇ, ਉਹਦੇ ਥਾਣੀ ਮੇਰੇ ਖਿਆਲ ਨਾਲ ਹਾਰਟ ਨੂੰ ਚਲਾਉਂਦੇ, ਪਤਾ ਨਹੀਂ ਅੰਦਰ ਕੁਛ ਪਾਉਂਦੇ ਆ, ਮੂੰਹ 'ਚ ਵੱਡਾ ਪੈਪ ਲਾ ਦਿੰਦੇ ਆ, ਮਸ਼ੀਨਾਂ ਨਾਲ ਸਰੀਰ ਨੂੰ, ਬੋਡੀ ਨੂੰ ਚਲਾਉਣ ਲੱਗ ਪੈਂਦੇ ਆ। ਫਿਰ ਅਸੀਂ ਵਾਰੀ ਵਾਰੀ ਜਾਂਦੇ ਸੀ ਅੰਦਰ, ਕਦੀ ਹੱਥ 'ਤੇ ਚੁੰਡੀ ਵੱਢਦੇ ਸੀ, ਕਦੀ ਅੱਖਾਂ ਨੂੰ ਐਂ ਕਰਦੇ ਸੀ ਵੀ ਮਾੜਾ ਮਾੜਾ ਸਰੀਰ ਰਿਐਕਟ ਕਰਦਾ ਸੀ, ਫਿਰ ਮੁੜ ਆਈਦਾ ਸੀ, ਨਹੀਂ ਵੀ ਹਜੇ ਸਾਹ ਚੱਲਦੇ ਆ। ਫਿਰ ਡਾਕਟਰ ਨੇ ਸਮਝਾਇਆ ਵੀ ਇਹ ਨਾ ਜਿਹੜਾ ਸਰੀਰ ਹੁੰਦਾ, ਜੇ ਬੋਡੀ 'ਚ ਹਾਰਟ ਨੂੰ ਚਲਾਈ ਜਾਣ ਮਸ਼ੀਨ ਦੇ ਨਾਲ, ਉਹ ਸਰੀਰ ਮਾੜਾ ਮਾੜਾ ਰਿਐਕਟ ਕਰਦਾ ਹੀ ਰਹਿੰਦਾ ਆ। ਜਿਹੜੀ ਸਾਈਡ ਸੱਟ ਲੱਗੀ ਸੀ ਚੂਲੇ 'ਤੇ, ਫਿਰ ਮੈਂ ਉਹੀ ਲੱਤ ਜਦੋਂ ਅਸੀਂ ਸਾਂਭਦੇ ਹੁੰਦੇ ਸੀ ਨਾ, ਜਦੋਂ ਡੈਡੀ ਦਾ ਪਾਸਾ ਪੂਸਾ, ਉਹ ਜਦੋਂ ਲੱਤ ਅਸੀਂ ਹਿਲਾਈ ਦੀ ਸੀ, ਉਦੋਂ ਡੈਡੀ ਨੂੰ ਦੁੱਖ ਲੱਗਦਾ ਹੁੰਦਾ ਸੀ ਬਹੁਤ। ਫਿਰ ਮੈਂ ਉਹ ਲੱਤ ਹਿਲਾਉਂਦਾ ਸੀ, ਉਹ ਫੇਰ ਵੀ ਨਾ ਇੱਦਾਂ ਭਰਵੱਟੇ ਜਿੱਦਾਂ ਹਿਲਦੇ ਸੀਗੇ। ਫਿਰ ਅਸੀਂ ਮੁੜ ਜਾਈਦਾ ਸੀਗਾ, ਨਹੀਂ ਯਾਰ। ਅਤੇ ਫਿਰ ਇੱਦਾਂ ਹੀ ਕਰਦੇ ਕਰਦੇ 3 ਦਿਨ ਲੰਘ ਗਏ। ਫਿਰ ਤੀਜੇ ਦਿਨ ਡਿਸੀਜਨ ਲਿਆ ਵੀ ਡਾਕਟਰ ਨੇ ਆਪ ਹੀ ਸਾਨੂੰ, ਮੈਂ ਘਰ ਰੋਟੀ ਖਾਣ ਆਇਆ, ਡਾਕਟਰ ਨੇ ਸੱਦ ਲਿਆ, ਕਹਿੰਦਾ ਆ ਜਾਓ। ਮੈਨੂੰ ਲੱਗਾ ਵੀ ਕੋਈ ਮਾੜੀ ਭੈੜੀ ਖਬਰ ਨਾ ਦੇ ਦੇਵੇ। ਮੈਂ ਗਿਆ, ਉਹ ਕਾਪੀ ਪੈਨ ਲੈ ਕੇ ਬੈਠਾ ਸੀਗਾ, ਮੇਰੇ ਉਦੋਂ ਹੀ ਤਰਾਹ ਨਿਕਲ ਗਿਆ। ਮੈਂ ਲੈ ਵੀ ਕਹਿੰਦਾ ਜਿੰਨੀਆਂ ਦਵਾਈਆਂ ਉਹਨਾਂ ਨੇ, ਉਹੀ ਉਹਨਾਂ ਦਾ ਬਿਆਨ ਉਹੀ ਸੀਗਾ ਵੀ ਜਿੰਨੀਆਂ ਦਵਾਈਆਂ ਦੇ ਦਿੱਤੀਆਂ ਆ, ਰਿਕਵਰ ਨਹੀਂ ਹੋਇਆ। ਉਹ ਇਹ ਨਹੀਂ ਕਹਿੰਦੇ ਹੁੰਦੇ ਵੀ ਲੈ ਜਾਓ, ਉਹਨਾਂ ਨੇ ਕਦੀ ਨਹੀਂ ਕਹਿਣਾ, ਉਹਨਾਂ ਨੇ ਇਹੀ ਕਹੀ ਜਾਣਾ ਵੀ ਗੱਲਾਂ ਗੱਲਾਂ 'ਚ ਕਹਿ ਦਿੰਦੇ ਆ ਅਤੇ ਸਾਈਨ ਕਰ ਦਿਓ ਤੁਸੀਂ। ਫਿਰ ਡਾਕਟਰ ਸਾਹਿਬ ਨੂੰ ਮੈਂ ਪੁੱਛਿਆ ਸਾਰਾ ਵੀ ਕੀ ਕਰਨਾ ਚਾਹੀਦਾ ਆ। ਫਿਰ ਡਾਕਟਰ ਵਿਆਹ 'ਤੇ ਸੀਗੇ ਡਾਕਟਰ ਸਾਹਿਬ, ਉੱਥੋਂ ਵਿਚਾਰੇ ਵਿਆਹ ਤੋਂ, ਮੇਰੇ ਖਿਆਲ ਨਾਲ ਵਿਆਹ ਉਹਨਾਂ ਦੇ ਕੋਈ ਪ੍ਰੋਗਰਾਮ, ਉੱਥੋਂ ਸਪੈਸ਼ਲ ਆਏ ਫਿਰ ਦੁਬਾਰਾ, ਉਹ ਵੀ ਗਏ ਅੰਦਰ, ਦੇਖ ਕੇ ਆਏ ਸਾਰਾ, ਡਾਕਟਰਾਂ ਨਾਲ ਗੱਲ ਕਰਕੇ ਆਏ ਵੀ ਕੀ ਪੋਜੀਸ਼ਨ ਕੀ ਹੈ ਚੱਲਦੀ। ਫਿਰ ਉਹਨਾਂ ਨੇ ਵੀ ਅੰਦਰ ਦੇਖਿਆ ਸਾਰਾ ਕੁਛ ਕਰਕੇ, ਹਿਲਾ ਕੇ ਸਰੀਰ ਨੂੰ ਜੋ ਵੀ ਆ, ਉਹ ਕਹਿੰਦੇ ਵੀ ਨਹੀਂ ਆ, ਵੀ ਬਸ ਉਹ ਮਸ਼ੀਨ ਦੇ ਨਾਲ ਸਾਹ ਚਲਾਉਂਦੇ ਆ ਬਸ। ਫਿਰ ਅਸੀਂ ਘਰ ਲੈ ਆਂਦਾ। ਉਹ ਕਹਿੰਦੇ ਸੀ ਵੀ ਜਦੋਂ ਮਸ਼ੀਨ ਤੋਂ ਲਾਹ ਦਈਏ ਨਾ ਵੈਂਟੀਲੇਟਰ ਤੋਂ, 10-15 ਮਿੰਟ ਸਰੀਰ ਚੱਲਦਾ ਰਹਿੰਦਾ ਆ, ਉਸ ਤੋਂ ਬਾਅਦ। ਅਤੇ ਫਿਰ ਐਂਬੂਲੈਂਸ 'ਚ ਰੱਖ ਕੇ ਅਸੀਂ ਘਰ ਲੈ ਆਏ। ਘਰ ਲਿਆ ਕੇ ਵੀ ਬਸ 5 ਕੁ ਮਿੰਟ ਹੀ ਮਾੜਾ ਜਿਹਾ ਇੱਦਾਂ ਸਾਹ ਮਾੜਾ ਮਾੜਾ ਚੱਲਦਾ ਹੁੰਦਾ ਸਰੀਰ, ਬਸ ਉਸ ਤੋਂ ਬਾਅਦ ਨਹੀਂ।
ਅਤੇ ਉਹ ਸੀਗੇ ਮਾੜੇ ਦਿਨ, ਕਈ ਕੁਛ ਆਇਆ ਉਹਨਾਂ ਦਿਨਾਂ ਦੇ ਵਿੱਚ, ਬਥੇਰਾ ਕੁਛ ਦੇਖਿਆ। ਜਿਹੜੇ ਜਿਹੜੇ ਬੰਦੇ ਆਪਣੇ ਨਾਲ ਖੜ੍ਹੇ ਰਹੇ, ਆਪਾਂ ਉਹਨਾਂ ਦਾ ਤਾ ਉਮਰ ਉਹਨਾਂ ਦਾ ਅਹਿਸਾਨ ਆਪਣੇ ਸਿਰ 'ਤੇ ਆ। ਜਿਹੜੇ ਉਹ ਟਾਈਮ ਮੇਰੇ ਨਾਲ ਰਹੇ ਜਾਂ ਮੇਰਾ ਸਾਥ ਦਿੱਤਾ, ਜੋ ਵੀ ਜਿੱਦਾਂ ਵੀ ਆ। ਅਤੇ ਬਾਕੀ ਹੁਣ ਆਹ ਸੀਗੀ ਆਪਣੀ ਜੀ, ਬਾਕੀ ਗੱਲਾਂ ਬਥੇਰੀਆਂ ਹੋਈਆਂ, ਉਹ ਦੱਸਣ ਵਾਲੀਆਂ ਹੈ ਨਹੀਂ ਗੀਆਂ। ਅਤੇ ਹੁਣ ਆਪਾਂ ਹਨੇਰਾ ਵੀ ਹੋਣ ਦਿਆ, ਚੱਲਦੇ ਹਾਂ। ਚੱਲ ਫਿਰ ਮਾਰ ਫਿਰ ਸੈਲਫ ਚੱਲੀਏ। ਆਹ ਕੀ ਆ? ਆਹ ਕੱਪੜਾ ਚੱਕ ਲਾ।
ਹੋਰ ਵੀ ਆਪਣਾ।
ਠੰਡ ਵਧਣ ਲੱਗ ਪਈ ਆ। ਇੱਦਾਂ ਕਰ, ਐਂ ਦੀ ਚੱਲਦੇ ਆ ਹਨਾ, ਇੱਧਰੋਂ ਦੀ ਚੱਲਦੇ ਆ। ਇਸ ਟਾਈਮ ਸੂਰਜ ਇੱਧਰੋਂ ਛਿਪ ਗਿਆ ਹੋਇਆ। ਹਾਂ ਹਾਂ, ਹੀਟਰ ਲਾ ਪਹਿਲੋਂ। ਹੁਣ ਅਸੀਂ ਘਰ ਨੂੰ ਚੱਲੇ ਆ, ਕਿਉਂਕਿ ਹਨੇਰਾ ਸ਼ੁਰੂ ਹੋ ਗਿਆ ਬਾਅਦ 'ਚ ਔਖਾ ਹੋ ਜਾਂਦਾ ਫਿਰ, ਟਾਇਰ ਜ਼ਿਆਦਾ ਬਾਹਰ ਨੂੰ ਆ, ਹਨੇਰੇ ਅਸੀਂ ਘੱਟ ਹੀ ਕੱਢਦੇ ਹੁੰਦੇ jeep. ਬਸ ਇੱਥੇ ਵੀ ਇੱਕ ਵਾਰੀ ਕਰ ਪਰਲਾ ਤੇ ਮਾਮਾ ਵਾਈਪਰ ਇੱਕ ਵਾਰੀ ਬਸ।
ਇੱਧਰੋਂ ਚੱਕਣੀ ਆ।
ਇਹ ਉਹ ਆ ਪਾਰਕਿੰਗ।
ਉਹ ਉੱਥੇ ਲੱਗ ਉਹ ਤਲਾ ਭਾਗ ਗਿਆ।
ਹਾਂ ਜੀ, ਸਵੇਰ ਚੜ੍ਹ ਗਈ ਆ। ਬਾਕੀ ਫਿਰ ਹੁਣ ਆਪਾਂ ਨੈਕਸਟ ਵੀਡੀਓ 'ਚ ਮਿਲਾਂਗੇ। ਤੁਹਾਨੂੰ ਮੈਸੇਜ ਆਉਂਦੇ ਹੁੰਦੇ ਸੀਗੇ, ਜਿਨ੍ਹਾਂ ਕੋਲ ਮੇਰਾ ਫੋਨ ਨੰਬਰ ਸੀਗਾ ਬਾਹਰਲਿਆਂ ਕੋਲ, ਉਹ ਫੋਨ ਕਰਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ ਵੀਡੀਓ ਕਿ ਪਾ, ਕੋਈ ਨਹੀਂ ਜੋ ਹੋ ਗਿਆ ਹੋਣਾ ਸੀਗਾ। ਮੈਂ ਉਹਨਾਂ ਨੂੰ ਇਹ ਕਹਿੰਦਾ ਹੁੰਦਾ ਸੀ, ਮੈਂ ਕਿਹਾ ਜਦੋਂ ਦਿਲ ਕਰੂ ਮੈਂ ਆਪੇ ਪਾ ਲੈਣੀ ਆ। ਬਾਕੀ ਆਇਆ ਕਰੂਗੀਆਂ ਵੀਡੀਓ ਹੁਣ। ਚੰਗਾ ਜੀ, ਫਿਰ ਮਿਲਦੇ ਆ ਹੁਣ ਕੱਲ੍ਹ ਨੂੰ। ਇੱਥੇ ਬੈਠਾ ਸੀ, ਚਾਹ ਪਾਣੀ ਪੀ ਕੇ ਗੱਡੀ ਵੱਲ ਨੂੰ ਜਾਣਾ ਆ, ਗੱਡੀ ਵੇਖ ਕੇ ਆਉਣੀ ਆ ਕਿੰਨੀ ਕੁ ਬਣ ਗਈ ਆ। ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰੀ ਸਾਰਿਆਂ ਦਾ ਫੇਰ ਧੰਨਵਾਦ ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ। ਬਹੁਤ ਬਹੁਤ thank you ਸਾਰਿਆਂ ਦਾ, ਧੰਨਵਾਦ ਜੀ। ਮਿਲਦੇ ਹਾਂ ਫਿਰ ਕੱਲ੍ਹ ਨੂੰ।